ਜਦ ਮਸੀਹ ਮਸੀਹੀ ਨਹੀਂ ਸੀ, ਜੈ ਬਾਬੇ ਦੀ, ਜੈ ਬਾਪੂ ਦੀ, ਜੈ ਚਾਚੇ ਦੀ, ਸਭ ਚੱਲਦਾ ਸੀ। ਤੇ ਜਦੋਂ ਉਧਰੋਂ ਬਦਲ ਕੇ ਮਸੀਹ ਵਿੱਚ ਆ ਗਏ, ਤੇ ਮਸੀਹ ਵਿੱਚ ਬਾਈਬਲ 'ਚ ਲੱਭੀ ਹੋਈ ਨਹੀਂ ਜੈ ਮਸੀਹ, ਕਿ ਕੀ ਕਹਿਣਾ ਹੈ ਜਦੋਂ ਮਿਲਣਾ ਹੈ। ਤੇ ਇਹਨਾਂ ਨੇ ਆਪਣੇ ਵੱਲੋਂ ਹੀ ਬਣਾ ਲਈ ਗੱਲ, ਜੈ ਯੀਸ਼ੂ ਦੀ, ਜੈ ਮਸੀਹ ਦੀ। ਪਰ ਪ੍ਰਭੂ ਦਾ ਧੰਨਵਾਦ, ਇੱਕ ਦਿਨ ਅਸੀਂ ਵੀ ਇਹੀ ਕੰਮ ਕਰ ਰਹੇ ਸੀ। ਇੱਥੇ ਹੀ ਪ੍ਰਚਾਰ ਕਰਦੇ ਕਰਦਿਆਂ ਮੈਂ ਕਿਹਾ, ਮੈਨੂੰ ਸ਼ਲੋਮ ਕਹਿਣਾ ਪਸੰਦ ਹੈ। ਪਹਿਲਾ ਪੰਜਾਬ ਦਾ ਚਰਚ ਸੀ ਅਸੀਂ ਜਿਹਨੇ ਸ਼ਲੋਮ ਕਹਿਣਾ ਸ਼ੁਰੂ ਕੀਤਾ, ਤੇ ਅੱਜ ਇਹ ਹਵਾ ਪੈਂਟੀਕੋਸਟਲਾਂ ਲੋਕਾਂ ਵਿੱਚ ਵੀ ਫਿਰ ਗਈ ਹੈ। ਅਤੇ ਉਹਨਾਂ ਨੇ ਕਿਹਾ, ਅਸੀਂ ਮੰਨਦੇ ਹਾਂ ਕਿ ਸ਼ਲੋਮ ਹੀ ਸ਼ਬਦ ਸਹੀ ਹੈ, ਤੇ ਜੇ ਅਸੀਂ ਮੰਨਦੇ ਹਾਂ ਤੇ ਐਸੇ ਸ਼ਬਦਾਂ ਨੂੰ ਪਿੱਛੇ ਕਰ ਦਿਓ, ਤੇ ਫਿਰ ਇਹਨਾਂ ਗੱਲਾਂ ਤੇ ਆਓ ਕਿ ਅਸੀਂ ਮੂਰਤੀ ਪੂਜਾ ਦੀਆਂ ਚੀਜ਼ਾਂ ਬਾਈਬਲ 'ਚ ਨਹੀਂ ਲੈ ਕੇ ਆਉਣੀਆਂ।